ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਇੱਕ ਪਾਸੇ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੰਜਾਬ ਪੁਲਿਸ ਦੇ ਵੱਡੇ ਵੱਡੇ ਅਫਸਰ, ਖਾਸ ਕਰਕੇ ਡੀਜੀਪੀ ਪੰਜਾਬ, ਇਹ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਪੰਜਾਬ ਦਾ ਲਾਅ ਐਂਡ ਆਰਡਰ ਪੂਰੀ ਕੰਟਰੋਲ ਦੇ ਵਿੱਚ ਹੈ, ਸਥਿਤੀ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਨਹੀਂ ਹੈ, ਅਸੀਂ ਪੂਰੀ ਤਿੱਖੀ ਨਜ਼ਰ ਬਣਾ ਕੇ ਰੱਖੀ ਹੋਈ ਆ, ਜਗ੍ਹਾ ਜਗ੍ਹਾ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਸਾਡੀ ਪੰਜਾਬ ਪੁਲਿਸ ਪੂਰੀ ਮੁਸਤੈਦ ਹੈ। ਪਰ ਦੂਜੇ ਪਾਸੇ ਅੱਜ ਸਵੇਰੇ ਇੱਕ ਇਹ ਤਸਵੀਰ ਦੇਖਣ ਨੂੰ ਮਿਲੀ ਕਿ ਦਿਨ ਦਿਹਾੜੇ ਹਲੇ ਸਵੇਰੇ ਸਵਖਤੇ ਹੀ ਖਰੜ ਦੇ ਵਿੱਚ, ਮੋਹਾਲੀ ਦੇ ਖਰੜ ਦੇ ਇੱਕ ਕਲੋਨੀ ਦੇ ਵਿੱਚ ਇੱਕ ਕਪਲ, ਇੱਕ ਜਿਹੜਾ ਪਰਿਵਾਰਕ ਹਸਬੈਂਡ ਵਾਈਫ ਸਕੂਟੀ ਤੇ ਆ ਰਹੇ ਸਨ ਕਿ ਉਹਨਾਂ ਦਾ ਪਿੱਛਾ ਕਰਦੇ ਦੋ ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀ ਜਦੋਂ ਉਹ ਸਕੂਟੀ ਆਪਣੀ ਪਾਰਕ ਕਰਨ ਲੱਗਦੇ ਆ ਤਾਂ ਉਹ ਉਹਨਾਂ ਦੀ ਪਤਨੀ ਦੇ ਗਲ ਦੇ ਵਿੱਚੋਂ ਚੇਨ ਖੋਹ ਕੇ ਇੱਕਦਮ ਭੱਜ ਜਾਂਦੇ ਨੇ, ਚੇਨ ਲੁੱਟ ਕੇ ਉਹਨਾਂ ਦੇ ਗਲੇ ਦੇ ਵਿੱਚੋਂ ਚੇਨ ਤੋੜ ਕੇ ਭੱਜ ਜਾਂਦੇ ਨੇ। ਤਾਂ ਇਹ ਤਸਵੀਰ ਹੈ ਖਰੜ ਦੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਮੋਟਰਸਾਈਕਲ ਦੇ ਉੱਪਰ ਸਵਾਰ ਦੋ ਵਿਅਕਤੀ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਨੇ, ਉਹ ਸਕੂਟੀ ਦੇ ਪਿੱਛੇ ਪਿੱਛੇ ਆ ਰਹੇ ਨੇ। ਜਦੋਂ ਸਕੂਟੀ ਪਾਰਕ ਕਰਨ ਲੱਗਦਾ ਹੈ ਤਾਂ ਉਹ ਸਕੂਟੀ ਦੇ ਅੱਗੇ ਹੋ ਕੇ ਸਕੂਟੀ ਨੂੰ ਘੇਰ ਲੈਂਦੇ ਨੇ ਤੇ ਜਦੋਂ ਸਕੂਟੀ ਵਾਲਾ ਉਹਨਾਂ ਨੂੰ ਵੇਖਣ ਲੱਗਦਾ ਤਾਂ ਉਹਨਾਂ ਦੀ ਪਤਨੀ ਦੇ ਗਲੇ ਦੇ ਵਿੱਚੋਂ ਚੈਨ ਪੱਟ ਕੇ, ਚੈਨ ਨੂੰ ਝਪੱਟ ਮਾਰ ਕੇ ਖੋਹ ਕੇ ਭੱਜ ਜਾਂਦੇ ਨੇ ਤੇ ਦੋਨੋਂ ਪਤੀ ਪਤਨੀ ਬਾਈਕ ਤੋਂ ਡਿੱਗ ਪੈਂਦੇ ਨੇ। ਇਹ ਤਸਵੀਰਾਂ ਨੇ ਖਰੜ ਦੀਆਂ। ਇੱਕ ਪਾਸੇ ਜਿੱਥੇ ਸਾਡੀਆਂ ਸਰਕਾਰਾਂ ਦਾਅਵੇ ਕਰ ਰਹੀਆਂ ਨੇ ਕਿ ਪੰਜਾਬ ਦਾ ਜਿਹੜਾ ਅਮਨ ਕਾਨੂੰਨ ਹੈ, ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਆ, ਇਹ ਪੂਰੀ ਕੰਟਰੋਲ ਦੇ ਵਿੱਚ ਆ, ਤੇ ਪਰ ਦੂਜੇ ਪਾਸੇ ਦਿਨ ਦਿਹਾੜੇ ਆਹ ਤਸਵੀਰਾਂ ਸਾਡੇ ਸਰਕਾਰ ਦੇ ਅੱਗੇ, ਸਾਡੇ ਸਿਸਟਮ ਦੇ ਅੱਗੇ, ਸਾਡੇ ਪੰਜਾਬ ਪੁਲਿਸ ਦੇ ਸਿਸਟਮ ਦੇ ਅੱਗੇ ਸਵਾਲ ਖੜੇ ਕਰਦੀਆਂ ਨੇ। ਤੁਹਾਡਾ ਇਸ ਬਾਰੇ ਕੀ ਪ੍ਰਤੀਕਰਮ ਆ? ਕੀ ਕਦੇ ਤੁਹਾਡੇ ਸ਼ਹਿਰ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ? ਸਾਨੂੰ ਪ੍ਰਤੀਕਰਮ ਜ਼ਰੂਰ ਦੱਸਿਓ।